ਸਭ ਤੋਂ ਬੈਸਟ ਹੈ ਇਹ ਰੀਗਨ ਗੋਲਡ ਕੈਪਸੂਲ। ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈ। ਕਾਫੀ ਵੈਦ ਔਰ ਡਾਕਟਰਾਂ ਦੀ ਰਿਸਰਚ ਤੋਂ ਬਾਅਦ ਇਹ ਪ੍ਰੋਡਕਟ ਰੈਡੀ ਹੋਇਆ ਹੈ। ਇਹਦੇ ਬਹੁਤ ਅੱਛੇ ਰਿਜ਼ਲਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬੜੇ ਨੋਮੀਨਲ ਜਿਹੇ ਪ੍ਰਾਈਸ ਵਿੱਚ ਤੁਸੀਂ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ।
ਕੋਈ ਸਾਈਡ ਇਫੈਕਟ ਹੈ ਨਾ?
ਬਿਲਕੁਲ ਸਾਈਡ ਇਫੈਕਟ ਨਹੀਂ ਹੈ। ਇਹ ਸਾਰੀਆਂ ਹਰਬਲ ਚੀਜ਼ਾਂ ਨੇ, ਇਹਦੇ ਉੱਤੇ ਸਾਰਾ ਲਿਖਿਆ ਹੋਇਆ ਹੈ।
ਡਾਕਟਰ ਸਾਹਿਬ, ਜੇ ਤੁਸੀਂ ਇਹਦੀ ਗੱਲ ਕਰ ਰਹੇ ਹੋ ਤੇ ਇਹ ਕਿੰਨਾ ਕੁ ਖਾਣਾ ਪਊਗਾ ਆਮ ਬੰਦੇ ਨੂੰ? ਮੈਂ ਪੰਜਾਬੀ 'ਚ ਪੁੱਛ ਰਿਹਾ ਤੁਹਾਨੂੰ।
ਇਹ ਇੱਕ ਆਮ ਇਨਸਾਨ ਨੂੰ ਵੈਸੇ ਤਾਂ ਅਲੱਗ-ਅਲੱਗ ਪ੍ਰੋਬਲਮ ਦੇ ਹਿਸਾਬ ਨਾਲ ਹੈ, ਬਟ ਫਿਰ ਵੀ ਐਵਰੇਜ ਤਿੰਨ ਤੋਂ ਚਾਰ ਮਹੀਨੇ 'ਚ ਖਾਣ ਨਾਲ ਬਿਲਕੁਲ ਠੀਕ ਹੋ ਜਾਂਦਾ ਹੈ।
ਅੱਜ ਤੱਕ ਕੋਈ ਹੋਇਆ ਇਹਦੇ ਤੋਂ ਠੀਕ?
ਬਹੁਤ ਲੱਖਾਂ ਲੋਕ ਲੈ ਕੇ ਗਏ ਹਨ ਔਰ ਬੜੇ ਸੈਟੀਸਫਾਈਡ ਕਸਟਮਰ ਨੇ ਇਹਦੇ। ਕਈ ਲੋਕੀ ਝਿਜਕਦੇ, ਗੱਲ ਨਹੀਂ ਕਰਦੇ, ਇਸ ਤਰ੍ਹਾਂ ਆਪਣੇ ਦੋਸਤ ਯਾਰਾਂ ਨੂੰ ਦੱਸ ਕੇ ਅੱਗੋਂ ਵੀ ਮੰਗਵਾ ਰਹੇ ਨੇ।
ਕਿਉਂਕਿ ਡਾਕਟਰ ਸਾਹਿਬ, ਜਦੋਂ ਪ੍ਰੋਗਰਾਮ ਚੱਲਣ ਨਾ, ਮੇਰੇ ਵਰਗੇ ਨੇ ਥੱਲੇ ਜਾ ਕੇ ਮੈਸੇਜ ਕਰ ਦੇਣਾ, ਡਾਕਟਰ ਤਾਂ ਆਪਣੀ ਦੁਕਾਨਦਾਰੀ ਚਲਾ ਰਿਹਾ। ਕੋਈ ਹੋਰ ਚੀਜ਼ ਇਸ ਤੋਂ ਇਲਾਵਾ ਆਹ ਤਾਂ ਇਹ ਕੀ ਚੀਜ਼ ਹੈ ਡਾਕਟਰ ਸਾਹਿਬ?
ਇਹ ਆਇਲ ਹੁੰਦਾ ਹੈ, ਇਹ ਪੈਨਿਸ ਤੇ ਮਸਾਜ ਵਾਸਤੇ ਹੁੰਦਾ ਹੈ। ਜਿਹੜੀਆਂ ਨਰਵਸ ਡੈੱਡ ਹੋ ਜਾਂਦੀਆਂ ਨੇ, ਇਹਨਾਂ ਨਾਲ ਮਸਾਜ ਕਰਨਾ ਠੀਕ ਹੋ ਜਾਂਦੀਆਂ ਨੇ। ਇਹਦੇ ਨਾਲ ਐਜ਼ ਵੈਲ ਐਜ਼ ਇੱਕ ਪ੍ਰਾਸ਼ ਆਉਂਦਾ ਹੈ। ਅਸੀਂ ਦੋਨੋਂ ਚੀਜ਼ਾਂ ਰਿਕਮੈਂਡ ਕਰਦੇ ਹਾਂ ਕਿ ਪ੍ਰਾਸ਼ ਤੁਸੀਂ ਮਾਰਨਿੰਗ ਟਾਈਮ ਲੈਣਾ ਹੈ, ਕੈਪਸੂਲ ਨਾਈਟ ਟਾਈਮ ਲੈਣਾ ਹੈ। ਦੋਨੋਂ ਚੀਜ਼ਾਂ ਦੀ ਇੱਕ ਕਿੱਟ ਬਣ ਜਾਂਦੀ ਹੈ ਔਰ ਤੁਹਾਨੂੰ ਇਹਦਾ ਬੜੀ ਜਲਦੀ ਰਿਜ਼ਲਟ ਮਿਲ ਜਾਂਦਾ। ਇਹ ਨਹੀਂ ਕਿ ਤੁਹਾਨੂੰ ਸਾਲਾਬੰਦੀ ਇਹਨੂੰ ਉਡੀਕਣਾ ਪਏਗਾ, ਬੜੀ ਜਲਦੀ ਇਹਦੇ ਫਾਇਦੇ ਦੇਖਣ ਨੂੰ ਮਿਲਣਗੇ।
ਡਾਕਟਰ ਸਾਹਿਬ, ਕਿੰਨੇ ਕੁ ਏਜ ਤੱਕ ਬੰਦਾ ਇਹ ਯੂਜ਼ ਕਰ ਸਕਦਾ ਹੈ?
ਇਹ ਅਠਾਰਾਂ ਸਾਲ ਤੋਂ ਉੱਪਰ ਲੈ ਕੇ ਸੱਤਰ ਸਾਲ ਤੱਕ ਦੇ ਸਾਰੇ ਬੰਦੇ ਯੂਜ਼ ਕਰ ਸਕਦੇ ਆ। ਔਰ ਇਹਦੇ ਵਿੱਚ ਮਜ਼ੇ ਦੀ ਗੱਲ ਇਹ ਹੈ ਕਿ ਇਹ ਕੋਈ ਜ਼ਰੂਰੀ ਨਹੀਂ ਕਿ ਫੋਰ ਮੇਲ ਵਾਸਤੇ, ਇਹ ਮੇਲ ਫੀਮੇਲ ਯਾਨੀ ਔਰਤ ਔਰ ਮਰਦ ਦੋਨੋਂ ਇਹਨੂੰ ਇਸਤੇਮਾਲ ਕਰ ਸਕਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਿੰਦਰ ਖੰਨਾ ਸਵਾਗਤ ਕਰਦਾ। ਬਿਲਕੁਲ ਜੀ, ਗੱਲ ਕਹੀਏ ਤੇ ਇਨਸਾਨ ਅੱਜ ਕੱਲ੍ਹ ਆਪਣੇ ਰੋਗਾਂ ਤੋਂ ਬਹੁਤ ਦੁਖੀ ਹੈ, ਖਾਸ ਕਰ ਜਦੋਂ ਉਹਨੂੰ ਰੋਗ ਲੱਗਦੇ ਨੇ। ਕੁਝ ਇੱਦਾਂ ਦੇ ਰੋਗ ਹੁੰਦੇ ਨੇ ਜੋ ਕਿਸੇ ਆਮ ਆਦਮੀ ਨਾਲ ਉਹ ਡਿਸਕਸ ਨਹੀਂ ਕਰਦਾ, ਚਾਹੇ ਉਹ ਗੁਪਤ ਰੋਗ ਹੋਵੇ, ਚਾਹੇ ਉਹਨੂੰ ਕੋਈ ਸ਼ਾਰੀਰਿਕ ਕਮਜ਼ੋਰੀ ਹੋਵੇ ਜਾਂ ਕੋਈ ਵੀ ਇੱਦਾਂ ਦੀ ਮਰਦਾਨਾ ਕਮਜ਼ੋਰੀ ਹੋ, ਆਮ ਆਦਮੀ ਨਾਲ ਗੱਲ ਨਹੀਂ ਕਰ ਸਕਦਾ। ਇਸ ਲਈ ਤੁਹਾਨੂੰ ਉਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ ਜੋ ਇਸ ਰੋਗਾਂ 'ਤੇ ਖੁੱਲ੍ਹ ਕੇ ਗੱਲ ਕਰੂਗਾ ਅਤੇ ਤੁਹਾਨੂੰ ਇਸ ਰੋਗਾਂ ਦਾ ਨਿਵਾਰਨ ਵੀ ਦੱਸੂਗਾ ਕਿ ਇਸ ਰੋਗ ਤੋਂ ਲੜਨ ਲਈ ਤੁਹਾਨੂੰ ਕਿਵੇਂ ਲੜਨ ਦੀ ਤਿਆਰੀ ਕਰਨੀ ਪੈਣੀ ਅਤੇ ਕੀ ਕੀ ਖਾਣਾ ਪੈਣਾ। ਸਭ ਤੋਂ ਵੱਡੀ ਗੱਲ ਹੈ ਕਿ ਇਸ ਰੋਗ ਲਈ ਤੁਹਾਨੂੰ ਉਹ ਚੀਜ਼ਾਂ ਉਹ ਦੱਸਣਗੇ ਜੋ ਆਯੁਰਵੈਦਿਕ ਹੈ। ਇਹਨਾਂ ਆਯੁ ਆਯੁਰਵੈਦਿਕ ਪੱਧਤੀ ਨਾਲ ਇਹ ਰੋਗ ਠੀਕ ਕੀਤਾ ਜਾਂਦਾ। ਹਾਲਾਂਕਿ ਲੋਕ ਅੱਜ ਕੱਲ੍ਹ ਐਲੋਪੈਥਿਕ ਦਾ ਬਹੁਤ ਯੂਜ਼ ਕਰ ਰਹੇ ਨੇ, ਪਰ ਇੱਕ ਵਾਰ ਆਯੁਰਵੈਦਿਕ ਨੂੰ ਵੀ ਤੁਸੀਂ ਦੇਖੋ, ਸਮਝੋ ਤੇ ਪ੍ਰਯੋਗ ਕਰੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਬਹੁਤ ਬਹੁਤ ਸਵਾਗਤ ਜੀ ਤੁਹਾਡਾ ਵੀ ਮੇਰੇ ਕੋਲ ਆਉਣ ਦਾ।
ਸਰ, ਕੀ ਕਹਿਣਾ ਚਾਹੋਗੇ? ਸਭ ਤੋਂ ਪਹਿਲਾਂ ਤਾਂ ਜੇ ਮੈਂ ਅਗਰ ਮਰਦਾਨਾ ਕਮਜ਼ੋਰੀ ਦਾ ਨਾਂ ਲੈਣਾ, ਗੁਪਤ ਰੋਗ ਦਾ ਨਾਂ ਲੈਣਾ, ਲੋਕ ਝਿਜਕਦੇ ਨੇ ਇਸ ਚੀਜ਼ ਨੂੰ।
ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਆਪਣੀ ਬਾਡੀ ਵਿੱਚ ਬਾਕੀ ਕੋਈ ਪ੍ਰੋਬਲਮ ਹੁੰਦੀਆਂ ਨੇ, ਇਸੇ ਤਰ੍ਹਾਂ ਇਹ ਵੀ ਇੱਕ ਪ੍ਰੋਬਲਮ ਹੈ। ਅਗਰ ਕਿਸੇ ਸੱਜਣ ਮਿੱਤਰ ਨੂੰ ਕਿਸੇ ਕਾਰਨ ਵੀ ਪ੍ਰੋਬਲਮ ਹੈ ਤਾਂ ਉਹਨੂੰ ਛੁਪਾਉਣ ਦੀ ਲੋੜ ਨਹੀਂ। ਕਈ ਵਾਰ ਅਸੀਂ ਛੁਪਾ ਕੇ ਇਸ ਬਿਮਾਰੀ ਨੂੰ ਵਧਾ ਲੈਂਦੇ ਹਾਂ ਜਾਂ ਫਿਰ ਅਸੀਂ ਕਿਸੇ ਨਾ ਕਿਸੇ ਗਲੀ ਮੁਹੱਲੇ ਝੋਲਾ ਛਾਪ ਡਾਕਟਰ ਨੂੰ ਇਹਦੇ ਵਾਸਤੇ ਕਾਫੀ ਜ਼ਿਆਦਾ ਪੈਸਾ ਵੀ ਵੇਸਟ ਕਰਦੇ ਹਾਂ ਅਤੇ ਇਲਾਜ ਹੁੰਦਾ। ਇਸ ਕਰਕੇ ਤੁਸੀਂ ਆਓ, ਆਪਣੀ ਕੰਸਲਟ ਕਰੋ, ਕੋਈ ਸ਼ਰਮਾਉਣ ਦੀ ਲੋੜ ਨਹੀਂ ਹੈ। ਤੁਸੀਂ ਖੁੱਲ੍ਹ ਕੇ ਗੱਲ ਕਰੋ, ਗੱਲ ਕਰੋਗੇ ਤਾਂ ਹੀ ਇਹਦਾ ਖੁੱਲ੍ਹ ਕੇ ਇਲਾਜ ਹੋ ਸਕੇਗਾ ਔਰ ਕੋਈ ਬਹੁਤ ਜ਼ਿਆਦਾ ਪੈਸੇ ਨਹੀਂ ਲੱਗਦੇ ਇਹਦੇ ਵਾਸਤੇ, ਨੋਮੀਨਲ ਪੈਸਿਆਂ ਵਿੱਚ ਹੀ ਅਸੀਂ ਇਹਦਾ ਟਰੀਟਮੈਂਟ ਕਰ ਸਕਦੇ ਹਾਂ।
ਆਯੁ- ਆਯੁਰਵੈਦਿਕ ਤਰੀਕੇ ਨਾਲ ਇਹਦਾ ਇਲਾਜ ਸੰਭਵ ਹੈ?
ਬਿਲਕੁਲ ਸੰਭਵ ਹੈ ਜੀ। ਦੇਖੋ, ਆਯੁਰਵੈਦਿਕ ਪ੍ਰਣਾਲੀ ਜਿਹੜੀ ਹੈ ਕੋਈ ਅੱਜ ਦੀ ਨਹੀਂ ਹੈ, ਇਹ ਪੰਜ ਹਜ਼ਾਰ ਸਾਲ ਤੋਂ ਚੱਲਦੀ ਆ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਹੁਣ ਪਿਛਲੇ ਕੁਝ ਸਮੇਂ ਤੋਂ, ਪੰਜਾਹ ਸੱਠ ਸਾਲ ਤੋਂ ਅਸੀਂ ਲੋਕੀ ਮਾਡਰਨ ਹੋ ਗਏ ਹਾਂ, ਮਾਡਰਨ ਲਾਈਫ ਸਾਇੰਸਿਸ ਆ ਗਈਆਂ ਨੇ, ਉਹਦੇ ਵੱਲ ਝੁਕਾਅ ਜ਼ਿਆਦਾ ਹੋ ਗਿਆ ਹੈ। ਬਟ ਹੁਣ ਜਿਵੇਂ ਜਿਵੇਂ ਉਹਨਾਂ ਚੀਜ਼ਾਂ ਦੇ ਸਾਈਡ ਇਫੈਕਟ ਹੋ ਰਹੇ ਨੇ, ਤਿਵੇਂ ਤਿਵੇਂ ਲੋਕੀ ਵਾਪਿਸ ਆਯੁਰਵੈਦਿਕ ਵੱਲ ਆ ਰਹੇ ਨੇ ਔਰ ਇਹਦੇ ਅੱਛੇ ਰਿਜ਼ਲਟ ਮਿਲ ਰਹੇ ਹੈ ਔਰ ਇਹਦਾ ਕੋਈ ਸਾਈਡ ਇਫੈਕਟ ਵੀ ਨਹੀਂ ਹੈ। ਇਹਨੂੰ ਤਰੀਕੇ ਨਾਲ ਯੂਜ਼ ਕਰੋ ਅਤੇ ਇਹ ਜਿਹੜੀ ਬਿਮਾਰੀ ਨੂੰ ਜੜ੍ਹ ਤੋਂ ਖਤਮ ਕਰਦੀ ਹੈ।
ਡਾਕਟਰ ਸਾਹਿਬ, ਇੱਕ ਸੋਚ ਬਣੀ ਹੋਈ ਹੈ ਕਿ ਅਸੀਂ ਆਯੁਰਵੈਦਿਕ ਚੀਜ਼ ਲਵਾਂਗੇ ਤੇ ਲੰਬਾ ਉਹਦਾ ਪ੍ਰੋਸੈਸ ਚੱਲੂਗਾ। ਸਾਨੂੰ ਜੋ ਅੰਗਰੇਜ਼ੀ ਦਵਾ ਖਾ ਕੇ ਮਹੀਨੇ ਡੇਢ ਮਹੀਨੇ 'ਚ ਆਰਾਮ ਆ ਜਾਂਦਾ ਸੀ ਜਾਂ ਐਕਟਿਵ ਹੋ ਜਾਂਦੇ ਸੀ, ਸਾਨੂੰ ਸਾਲ, ਡੇਢ ਸਾਲ, ਦੋ ਸਾਲ ਵੀ ਇੱਦਾਂ ਦੇ ਕੀ ਚੀਜ਼, ਮਤਲਬ ਤੁਸੀਂ ਬਹੁਤ ਸਰਲ ਤਰੀਕੇ ਨਾਲ ਸਮਝਾਓ।
ਦੇਖੋ, ਜਿਹੜੀ ਤਾਂ ਐਲੋਪੈਥੀ ਨਾਲ ਆਪਾਂ ਕੰਪੇਅਰ ਕਰਦੇ ਹਾਂ ਕਿ ਐਲੋਪੈਥੀ ਨਾਲ ਜਲਦੀ ਆਰਾਮ ਆ ਜਾਂਦਾ ਹੈ, ਐਲੋਪੈਥੀ ਨਾਲ ਆਰਾਮ ਨਹੀਂ ਆਉਂਦਾ ਹੈ, ਐਲੋਪੈਥੀ ਬਿਮਾਰੀ ਨੂੰ ਦਬਾਉਂਦੀ ਹੈ। ਤੁਸੀਂ ਦੇਖੋਗੇ ਕਿ ਲੋਕੀ ਸ਼ੂਗਰ ਵਾਸਤੇ ਐਲੋਪੈਥੀ ਯੂਜ਼ ਕਰਦੇ ਆ ਤਾਂ ਸ਼ੂਗਰ ਦਵਾਈ ਸਿਰਫ ਕੰਟਰੋਲ ਕਰਦੀ ਹੈ, ਨਾ ਕਿ ਸ਼ੂਗਰ ਠੀਕ ਕਰਦੀ ਹੈ। ਇਸੇ ਤਰ੍ਹਾਂ ਬਾਕੀ ਪ੍ਰੋਬਲਮ ਵੀ ਨੂੰ ਬਿਮਾਰੀ ਕੰਟਰੋਲ ਕਰਕੇ ਰੱਖਦੀ ਹੈ ਔਰ ਸਮੇਂ ਤੋਂ ਬਾਅਦ ਆ ਕੇ ਇਹ ਦੁਬਾਰਾ ਦੁਬਾਰਾ ਪ੍ਰੋਬਲਮ ਵੱਧਦੀ ਹੈ, ਜਾਂ ਕਹਿ ਲਓ ਕਿ ਅੱਜ ਦੋ ਗੋਲੀਆਂ ਤੋਂ ਸ਼ੁਰੂਆਤ ਹੋ ਕੇ ਕਦੋਂ ਤੁਹਾਡੀ ਅੱਠ ਗੋਲੀਆਂ ਬਣ ਜਾਂਦੀਆਂ ਨੇ, ਉਹ ਪਤਾ ਵੀ ਨਹੀਂ ਲੱਗਦਾ। ਆਯੁਰਵੈਦਿਕ ਨਾਲ ਅਸੀਂ ਜੜ੍ਹ 'ਤੇ ਇਲਾਜ ਕਰ ਸਕਦੇ ਹਾਂ, ਬਟ ਇਹਦੇ ਵਿੱਚ ਇਹ ਹੈ ਕਿ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਸਾਲ ਸਾਲ ਡੇਢ ਡੇਢ ਸਾਲ ਤੁਹਾਨੂੰ ਉਡੀਕਣਾ ਪਏਗਾ। ਇਹਦੇ ਰਿਜ਼ਲਟ ਅੱਜ ਕੱਲ੍ਹ ਬੜੀਆਂ ਅੱਛੀਆਂ ਅੱਛੀਆਂ ਚੀਜ਼ਾਂ ਆ ਗਈਆਂ ਨੇ, ਇਹਦੇ ਰਿਜ਼ਲਟ ਬੜੀ ਅੱਛੇ ਤਰੀਕੇ ਨਾਲ ਬੜੀ ਜਲਦੀ ਮਿਲਣੇ ਸ਼ੁਰੂ ਹੋ ਗਏ ਨੇ।
ਇੱਕ ਸੋਚ ਗਈ ਹੈ, ਜਿੱਦਾਂ ਤੁਸੀਂ ਹੁਣੇ ਕਿਹਾ ਹੈ ਕਿ ਜਦੋਂ ਅਸੀਂ ਇੰਗਲਿਸ਼ ਦਵਾਈ ਖਾਂਦੇ ਨੇ, ਉਹ ਰੋਗ ਨੂੰ ਦਬਾਉਂਦੀ ਹੈ, ਖਤਮ ਨਹੀਂ ਕਰਦੀ ਹੈ। ਬਿਲਕੁਲ ਜੀ, ਇਹ ਤਾਂ ਅਸੀਂ ਕਈ ਵਾਰ ਸੁਣਿਆ ਵੀ ਹੈ ਤੇ ਦੇਖਿਆ ਵੀ ਹੈ, ਪਰ ਇਸ ਗੱਲ ਦੀ ਕੀ ਗਰੰਟੀ ਹੈ ਕਿ ਤੁਹਾਡੀ ਆਯੁਰਵੈਦਿਕ ਜਿਹੜੀ ਦਵਾ ਹੈ ਉਹ ਬੰਦੇ ਨੂੰ ਐਕਚੁਅਲ ਠੀਕ ਕਰ ਦਊਗੀ?
ਦੇਖੋ, ਆਪਾਂ ਜੇ ਪੁਰਾਣੀ ਗੱਲ ਕਰੀਏ ਆਪਣੀ ਪਹਿਲੀ ਪੀੜ੍ਹੀ ਦੀ, ਆਪਣੇ ਫਾਦਰ ਸਾਹਿਬ ਦੀ ਜਾਂ ਦਾਦਾ ਜੀ ਵੇਲੇ ਦੀ, ਤਾਂ ਇਹ ਸਾਰੇ ਲੋਕੀ ਕੋਈ ਜ਼ਿਆਦਾ ਦਵਾਈਆਂ ਨਹੀਂ ਖਾਂਦੇ ਸੀ ਔਰ ਆਯੁਰਵੈਦਿਕ ਚੀਜ਼ਾਂ ਘਰੇ ਇਸਤੇਮਾਲ ਕਰਕੇ ਤੰਦਰੁਸਤ ਰਹਿੰਦੇ ਸੀ। ਹੁਣ ਜਦੋਂ ਤੋਂ ਮਤਲਬ ਆਪਾਂ ਕਹਿ ਲਈਏ ਕਿ ਅਸੀਂ ਮਾਡਰਨ ਹੋਏ ਹਾਂ, ਆਪਣਾ ਲਾਈਫ ਸਟਾਈਲ ਚੇਂਜ ਹੋਇਆ, ਬਿਮਾਰੀਆਂ ਦੇਖੋ ਕਿੰਨੀਆਂ ਵੱਧ ਗਈਆਂ ਨੇ। ਅੱਗੇ ਅਸੀਂ ਸ਼ੂਗਰ ਕਿਸੇ ਨੂੰ ਸੁਣਦੇ ਸੀ ਵੀ ਕਿਸੇ ਨੂੰ ਸ਼ੂਗਰ ਹੈ, ਹੁਣ ਤਾਂ ਘਰ ਘਰ ਸ਼ੂਗਰ ਹੈ, ਘਰ ਦੇ ਵਿੱਚ ਤਕਰੀਬਨ ਹਰ ਮੈਂਬਰ ਨੂੰ ਸ਼ੂਗਰ ਹੋਈ ਪਈ ਹੈ। ਹੋਰ ਵੀ ਇਸੇ ਤਰ੍ਹਾਂ ਕਈ ਬਿਮਾਰੀਆਂ ਨੇ ਜਿਹੜੀਆਂ ਇਹ ਮਾਡਰਨ ਲਾਈਫ ਸਾਇੰਸ ਆਉਣ ਤੋਂ ਬਾਅਦ ਕਾਫੀ ਜ਼ਿਆਦਾ ਵੱਧ ਗਈਆਂ ਨੇ। ਇਸ ਕਰਕੇ ਮੈਂ ਤਾਂ ਇਹੀ ਕਹਾਂਗਾ ਕਿ ਆਯੁਰਵੈਦਿਕ ਅਪਣਾਓ ਔਰ ਆਪਣਾ ਤੰਦਰੁਸਤ ਰਹੋ।
ਬਿਲਕੁਲ ਜੀ, ਜੋ ਅੱਜ ਕੱਲ੍ਹ ਅਸੀਂ ਨੁਸਖੇ ਲੈਂਦੇ ਹਾਂ ਬਜ਼ੁਰਗਾਂ ਦੇ, ਜੇ ਪੇਟ 'ਚ ਗੈਸ ਬਣ ਗਈ ਜਵੈਣ ਖਾ ਲਓ, ਬੜਾ ਜਿਹਾ ਪਾਣੀ ਜ਼ਿਆਦਾ ਪੀ ਲਓ, ਇਹ ਆਯੁਰਵੈਦਿਕ ਤਰੀਕੇ ਹਾਲਾਂਕਿ ਸਾਡੇ ਨਾਲ ਨਾਲ ਚੱਲ ਰਹੇ ਨੇ, ਪਰ ਅਸੀਂ ਮਾਡਰਨ ਹੋ ਗਏ। ਮਾਡਰਨ ਕਰਕੇ ਅਸੀਂ ਬਿਮਾਰੀਆਂ ਨੂੰ ਵੀ ਮਾਡਰਨ ਤਰੀਕੇ ਨਾਲ ਠੀਕ ਕਰਨਾ ਚਾਹੁੰਦੇ ਹਾਂ। ਇਹ ਸਮਝਦੇ ਕਿ ਸਟੈਂਡਰਡ ਬਣ ਗਿਆ ਕਿ ਅਸੀਂ ਇੰਗਲਿਸ਼ ਦਵਾਈਆਂ ਖਾਈਏ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਹੁਣ ਦੇਖੋ, ਜਿਵੇਂ ਤੁਸੀਂ ਅਜਵਾਇਣ ਦੀ ਗੱਲ ਕੀਤੀ, ਅਜਵਾਇਣ ਦੇ ਵਿੱਚ ਐਡੇ ਅੱਛੇ ਤੱਤ ਹੁੰਦੇ ਹਨ ਔਰ ਦੇਖੋ ਹਰ ਰਸੋਈ ਦੇ ਵਿੱਚ ਮੌਜੂਦ ਹੈ। ਤੁਸੀਂ ਅੱਗੇ ਕਿਸੇ ਬੱਚੇ ਨੂੰ ਪੇਟ ਦਾ ਦਰਦ ਹੁੰਦਾ ਸੀ ਤਾਂ ਹਿੰਗ ਲਗਾ ਦਿੰਦੇ ਸੀ ਜਾਂ ਅਜਵਾਇਣ ਥੋੜ੍ਹੀ ਜਿਹੀ ਚੁਟਕੀ ਲੈ ਲੈਂਦੇ ਸੀ, ਆਰਾਮ ਆ ਜਾਂਦਾ ਸੀ।
ਹੁਣ ਕੀ ਹੈ ਕਿ ਉਹਦੀ ਜਗ੍ਹਾ 'ਤੇ ਉਹ ਜਗ੍ਹਾ ਡੀ ਐਸ ਆਰ ਕੈਪਸੂਲ ਨੇ ਲੈ ਲਈ ਹੈ। ਹੁਣ ਮੈਂ ਇਹ ਨਹੀਂ ਕਹਿੰਦਾ ਕਿ ਕੋਈ ਐਲੋਪੈਥੀ ਮਾੜੀ ਹੈ। ਦੇਖੋ, ਅਸੀਂ ਐਲੋਪੈਥੀ ਡਾਕਟਰ ਕੋਲ ਜਾਂਦੇ ਹਾਂ, ਉਹ ਸਾਨੂੰ ਡੀ ਐਸ ਆਰ ਪੰਜ ਦਿਨ, ਸੱਤ ਦਿਨ, ਦਸ ਦਿਨ ਲਈ ਐਡਵਾਈਸ ਕਰਦਾ ਹੈ। ਪਰ ਲੋਕਾਂ ਨੇ ਕਹਿ ਲਓ ਕਿ ਆਪਣੀ ਖੁਰਾਕ 'ਚ ਹੀ ਇਹਨੂੰ ਸ਼ਾਮਲ ਕਰ ਲਿਆ, ਡੱਬੇ ਦੇ ਡੱਬੇ ਘਰਾਂ ਲਿਆ ਕੇ ਰੱਖੇ ਹੋਏ ਹਨ, ਜਿਹੜੇ ਕਿ ਲੰਬੇ ਸਮੇਂ ਤੱਕ ਲੈਣ 'ਤੇ ਤੁਸੀਂ ਕਈ ਕਰੋਨਿਕ ਪ੍ਰੋਬਲਮ ਨਾਲ ਗ੍ਰਸਤ ਹੋ ਜਾਂਦੇ ਹੋ, ਜਿੰਦਾ ਤੁਹਾਨੂੰ ਮੁੜ ਕੇ ਟਰੀਟਮੈਂਟ ਹੀ ਨਹੀਂ ਲੱਭਦਾ। ਬੇਸ਼ੱਕ ਇਹ ਚੀਜ਼ਾਂ ਤੁਸੀਂ ਗੂਗਲ ਤੋਂ ਵੀ ਸਰਚ ਮਾਰ ਸਕਦੇ ਹੋ ਕਿ ਡੀ ਐਸ ਆਰ ਦੇ ਕਿੰਨੇ ਜ਼ਿਆਦਾ ਸਾਈਡ ਇਫੈਕਟ ਨੇ, ਪਰ ਅਸੀਂ ਲੋਕੀ ਅੱਜ ਦੀ ਡੇਟ ਦੇ ਵਿੱਚ ਜਦੋਂ ਤੱਕ ਸਵੇਰੇ ਕੈਪਸੂਲ ਅੰਦਰ ਨਹੀਂ ਜਾਂਦਾ ਤਾਂ ਆਪਾਂ ਕੰਮ ਹੀ ਨਹੀਂ ਕਰ ਪਾਉਂਦੇ। ਇਸ ਤਰ੍ਹਾਂ ਐਲੋਪੈਥੀ ਚੀਜ਼ਾਂ ਨੇ ਕਾਫੀ ਲੰਬੇ ਸਮੇਂ ਤੱਕ ਲੈਣ 'ਤੇ ਕਾਫੀ ਲੰਬੇ ਨੁਕਸਾਨ ਝੇਲਣੇ ਪੈਂਦੇ ਆ।
ਤਾਂ ਇੱਕ ਚੀਜ਼ ਮੈਨੂੰ ਹੋਰ ਸਮਝ ਆਈ ਹੈ, ਸਾਡੇ ਪਰਿਵਾਰ ਛੋਟੇ ਹੋ ਗਏ ਨੇ। ਛੋਟੇ ਇਸ ਕਰਕੇ ਹੋ ਗਏ ਨੇ, ਅਸੀਂ ਮੀਆਂ ਬੀਬੀ ਤੇ ਬੱਚਾ। ਪਹਿਲਾਂ ਦਾਦਾ ਦਾਦੀ ਡਾਕਟਰ ਸੀਗੇ, ਕਿਉਂਕਿ ਜੇ ਤੁਹਾਡੇ ਘਰ ਕੋਈ ਬਜ਼ੁਰਗ ਹੋਵੇ, ਨਾਨਾ ਹੋਵੇ, ਨਾਨੀ ਹੋਵੇ, ਉਹੀ ਕਹਿੰਦੇ ਸੀ ਜੁਆਇਨ ਦੇ ਦੇ ਬੱਚੇ ਨੂੰ, ਹੀਂਗ ਲਗਾ ਦੇ ਬੱਚੇ ਨੂੰ। ਮਤਲਬ ਇੱਦਾਂ ਦੇ ਤੁਸੀਂ ਸਮਝਦੇ ਹੋ ਕਿ ਪਰਿਵਾਰ ਛੋਟੇ ਹੋਣ ਨਾਲ ਪ੍ਰੋਬਲਮਸ ਵਧੀਆ ਨੇ?
ਬਿਲਕੁਲ ਬਿਲਕੁਲ ਬਿਲਕੁਲ। ਅੱਗੇ ਆਪਣੇ ਘਰਾਂ ਵਿੱਚ ਦਾਦੀਆਂ ਨਾਨੀਆਂ, ਦਾਦੀ ਨੁਸਖੇ ਬੜੇ ਹੁੰਦੇ ਸੀ, ਛੋਟੀ ਮੋਟੀ ਪ੍ਰੋਬਲਮ ਨੂੰ ਤਾਂ ਅਸੀਂ ਘਰੇ ਹੀ ਮਤਲਬ ਸੋਲਵ ਕਰ ਲੈਂਦੇ ਸੀ। ਬਟ ਅੱਜ ਦੀ ਡੇਟ ਦੇ ਵਿੱਚ ਭੱਜ ਦੌੜ ਦੀ ਜ਼ਿੰਦਗੀ ਹੈ, ਹਰ ਬੰਦਾ ਚਾਹੁੰਦਾ ਜੀ ਜਲਦੀ, ਪਰ ਉਸ ਜਲਦੀ ਦੇ ਚੱਕਰ ਦੇ ਵਿੱਚ ਅਸੀਂ ਕਈ ਨੁਕਸਾਨ ਵੀ ਝੇਲਦੇ ਹਾਂ।
ਅੱਛਾ, ਮਰਦਾਨਾ ਕਮਜ਼ੋਰੀ 'ਚ ਤੁਹਾਡੇ ਕੋਲ ਕੀ ਕੀ ਹੈ ਤੇ ਕਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇਹ ਚੀਜ਼ ਇਫੈਕਟਡ ਹੈ?
ਦੇਖੋ, ਮਰਦਾਨਾ ਕਮਜ਼ੋਰੀ ਵਿੱਚ ਕਾਫੀ ਚੀਜ਼ਾਂ ਆਉਂਦੀਆਂ ਨੇ। ਅਸੀਂ ਵੈਸੇ ਸਭ ਤੋਂ ਬੈਸਟ ਹੈ ਇਹ ਰੀਗਨ ਗੋਲਡ ਕੈਪਸੂਲ। ਇਹ ਸਾਡੀ ਆਪਣੀ ਮੈਨੂਫੈਕਚਰਿੰਗ ਹੈ, ਕਾਫੀ ਵੈਦ ਔਰ ਡਾਕਟਰਾਂ ਦੀ ਰਿਸਰਚ ਤੋਂ ਬਾਅਦ ਇਹ ਪ੍ਰੋਡਕਟ ਰੈਡੀ ਹੋਇਆ ਹੈ। ਇਹਦੇ ਬਹੁਤ ਅੱਛੇ ਰਿਜ਼ਲਟ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਬੜੇ ਨੋਮੀਨਲ ਜਿਹੇ ਪ੍ਰਾਈਸ ਵਿੱਚ ਤੁਸੀਂ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ, ਜਿਹਦੇ ਵਾਸਤੇ ਮੈਂ ਸਮਝਦਾ ਕਿ ਲੋਕੀ ਕਿਸੇ ਜਗ੍ਹਾ ਜਾ ਕੇ ਪੰਜਾਹ ਪੰਜਾਹ ਹਜ਼ਾਰ ਰੁਪਇਆ, ਲੱਖ ਲੱਖ ਰੁਪਇਆ ਵੀ ਪਸਮਾਂ 'ਤੇ ਬਰਬਾਦ ਕਰ ਰਹੇ ਨੇ। ਤਾਂ ਮੈਂ ਉਹਨਾਂ ਨੂੰ ਇਹੀ ਕਹਾਂਗਾ ਕਿ ਆਪਣੇ ਮਿਹਨਤ ਦਾ ਪੈਸਾ ਇਸ ਤਰ੍ਹਾਂ ਬਰਬਾਦ ਨਾ ਕਰੋ, ਅੱਛੀ ਚੀਜ਼ ਲਓ ਔਰ ਥੋੜ੍ਹੇ ਜਿਹੇ ਪੈਸਿਆਂ ਵਿੱਚ ਵੀ ਤੁਸੀਂ ਆਪਣੇ ਆਪ ਨੂੰ ਠੀਕ ਕਰ ਸਕਦੇ ਹੋ।
ਕੋਈ ਸਾਈਡ ਇਫੈਕਟ ਹੈ ਨਾ?
ਬਿਲਕੁਲ ਸਾਈਡ ਇਫੈਕਟ ਨਹੀਂ ਹੈ। ਇਹ ਸਾਰੀਆਂ ਹਰਬਲ ਚੀਜ਼ਾਂ ਨੇ, ਇਹਦੇ ਉੱਤੇ ਸਾਰਾ ਲਿਖਿਆ ਹੋਇਆ ਹੈ, ਇਹ 'ਤੇ ਮੈਨੂਫੈਕਚਰਿੰਗ ਲਾਇਸੈਂਸ ਨੰਬਰ ਲਿਖਿਆ ਹੋਇਆ ਹੈ। ਇਹ ਸਾਨੂੰ ਆਯੂਸ਼ ਡਿਪਾਰਟਮੈਂਟ ਵੱਲੋਂ ਅਸੀਂ ਇਹਨੂੰ ਲਾਇਸੈਂਸ ਲੈ ਕੇ ਬਣਾਇਆ ਹੈ, ਜੀ ਐਮ ਪੀ ਸਰਟੀਫਾਈਡ ਹੈ, I S O certified ਹੈ, ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈ।
ਡਾਕਟਰ ਸਾਹਿਬ, ਜੇ ਤੁਸੀਂ ਇਹਦੀ ਗੱਲ ਕਰ ਰਹੇ ਹੋ ਤੇ ਇਹ ਕਿੰਨਾ ਕੁ ਖਾਣਾ ਪਊਗਾ ਆਮ ਬੰਦੇ ਨੂੰ? ਮੈਂ ਪੰਜਾਬੀ 'ਚ ਪੁੱਛ ਰਿਹਾ ਤੁਹਾਨੂੰ।
ਇਹ ਇੱਕ ਆਮ ਇਨਸਾਨ ਨੂੰ ਵੈਸੇ ਤਾਂ ਅਲੱਗ-ਅਲੱਗ ਪ੍ਰੋਬਲਮ ਦੇ ਹਿਸਾਬ ਨਾਲ ਹੈ, ਬਟ ਫਿਰ ਵੀ ਐਵਰੇਜ ਤਿੰਨ ਤੋਂ ਚਾਰ ਮਹੀਨੇ 'ਚ ਖਾਣ ਨਾਲ ਬਿਲਕੁਲ ਠੀਕ ਹੋ ਜਾਂਦਾ ਹੈ।
ਅੱਜ ਤੱਕ ਕੋਈ ਹੋਇਆ ਇਹਦੇ ਤੋਂ ਠੀਕ?
ਬਹੁਤ ਲੱਖਾਂ ਲੋਕ ਲੈ ਕੇ ਗਏ ਹਨ ਔਰ ਬੜੇ ਸੈਟੀਸਫਾਈਡ ਕਸਟਮਰ ਨੇ ਇਹਦੇ।
ਲੋਕ ਤਸੱਲੀ ਕਰ ਰਹੇ ਨੇ?
ਬਿਲਕੁਲ ਜੀ ਬਿਲਕੁਲ, ਤਸੱਲੀ ਵੀ ਕਰ ਰਹੇ ਔਰ ਆਪਣੇ ਹੋਰ ਜਿਹੜੇ, ਕਿਉਂਕਿ ਕਈ ਲੋਕੀ ਝਿਜਕਦੇ ਗੱਲ ਨਹੀਂ ਕਰਦੇ, ਇਸ ਤਰ੍ਹਾਂ ਆਪਣੇ ਦੋਸਤ ਯਾਰਾਂ ਨੂੰ ਦੱਸ ਕੇ ਅੱਗੋਂ ਵੀ ਮੰਗਵਾ ਰਹੇ ਨੇ।
ਕਿਉਂਕਿ ਡਾਕਟਰ ਸਾਹਿਬ, ਜਦੋਂ ਪ੍ਰੋਗਰਾਮ ਚੱਲਣ ਨਾ, ਮੇਰੇ ਵਰਗੇ ਨੇ ਥੱਲੇ ਜਾ ਕੇ ਮੈਸੇਜ ਕਰ ਦੇਣਾ, ਡਾਕਟਰ ਤਾਂ ਆਪਣੀ ਦੁਕਾਨਦਾਰੀ ਚਲਾ ਰਿਹਾ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਲੋਕਾਂ ਦੇ ਰਿਵਿਊ ਦੇ ਸਕਦੇ ਹੋ। ਸਾਡਾ ਬਲਕਿ ਪ੍ਰੋਡਕਟ ਵਰਲਡ ਵਾਈਡ ਜਾਂਦਾ।
ਕੋਈ ਹੋਰ ਚੀਜ਼ ਇਸ ਤੋਂ ਇਲਾਵਾ ਆਹ ਤਾਂ ਇਹ ਕੀ ਚੀਜ਼ ਹੈ ਡਾਕਟਰ ਸਾਹਿਬ?
ਇਹ ਆਇਲ ਹੁੰਦਾ ਹੈ, ਇਹ ਪੈਨਿਸ 'ਤੇ ਮਸਾਜ ਵਾਸਤੇ ਹੁੰਦਾ ਹੈ। ਜਿਹੜੀਆਂ ਨਰਵ ਡੈੱਡ ਹੋ ਜਾਂਦੀਆਂ ਨੇ, ਇਹਨਾਂ ਨਾਲ ਮਸਾਜ ਕਰਨਾ ਠੀਕ ਹੋ ਜਾਂਦੀਆਂ ਨੇ। ਇਹਦੇ ਨਾਲ ਐਜ਼ ਵੈਲ ਐਜ਼ ਅਸੀਂ ਪ੍ਰਾਸ਼ ਆਉਂਦਾ ਹੈ, ਅਸੀਂ ਦੋਨੋਂ ਚੀਜ਼ਾਂ ਰਿਕਮੈਂਡ ਕਰਦੇ ਹਾਂ ਕਿ ਪ੍ਰਾਸ਼ ਤੁਸੀਂ ਮਾਰਨਿੰਗ ਟਾਈਮ ਲੈਣਾ ਹੈ, ਕੈਪਸੂਲ ਨਾਈਟ ਟਾਈਮ ਲੈਣਾ ਹੈ। ਦੋਨੋਂ ਚੀਜ਼ਾਂ ਦੀ ਇੱਕ ਕਿੱਟ ਬਣ ਜਾਂਦੀ ਹੈ ਔਰ ਤੁਹਾਨੂੰ ਇਹਦਾ ਬੜੀ ਜਲਦੀ ਰਿਜ਼ਲਟ ਮਿਲ ਜਾਂਦਾ। ਇਹ ਨਹੀਂ ਕਿ ਤੁਹਾਨੂੰ ਸਾਲਾਬੰਦੀ ਇਹਨੂੰ ਉਡੀਕਣਾ ਪਏਗਾ, ਬੜੀ ਜਲਦੀ ਇਹਦੇ ਫਾਇਦੇ ਦੇਖਣ ਨੂੰ ਮਿਲਣਗੇ।
ਤੇ ਡਾਕਟਰ ਸਾਹਿਬ, ਕਿੰਨੇ ਕੁ ਏਜ ਤੱਕ ਬੰਦਾ ਇਹ ਯੂਜ਼ ਕਰ ਸਕਦਾ ਹੈ?
ਇਹ ਅਠਾਰਾਂ ਸਾਲ ਤੋਂ ਉੱਪਰ ਲੈ ਕੇ ਸੱਤਰ ਸਾਲ ਤੱਕ ਦੇ ਸਾਰੇ ਬੰਦੇ ਯੂਜ਼ ਕਰ ਸਕਦੇ ਆ। ਔਰ ਇਹਦੇ ਵਿੱਚ ਮਜ਼ੇ ਦੀ ਗੱਲ ਇਹ ਹੈ ਕਿ ਇਹ ਕੋਈ ਜ਼ਰੂਰੀ ਨਹੀਂ ਕਿ ਫੋਰ ਮੇਲ ਵਾਸਤੇ, ਇਹ ਮੇਲ ਫੀਮੇਲ ਯਾਨੀ ਔਰਤ ਔਰ ਮਰਦ ਦੋਨੋਂ ਇਹਨੂੰ ਇਸਤੇਮਾਲ ਕਰ ਸਕਦੇ ਆ।
ਅੱਛਾ, ਚਲੋ ਤੁਹਾਡੀ ਬਹੁਤ ਪੁਰਾਣੀ ਦੁਕਾਨ ਹੈ, ਕਿੰਨੀ ਕੁ ਪੁਰਾਣੀ ਹੈ?
ਇਹ ਸਾਡੀ ਅਸੀਂ ਲੁਧਿਆਣੇ ਵਿੱਚ ਉੱਨੀ ਸੌ ਪੰਜਾਹ ਤੋਂ ਹੈ। ਅਸੀਂ ਵੈਸੇ ਮੇਰੇ ਦਾਦਾ ਜੀ ਜਦੋਂ ਆਜ਼ਾਦੀ ਮਿਲੀ ਸਾਨੂੰ ਉੱਨੀ ਸੌ ਸੰਤਾਲੀ ਵਿੱਚ, ਜਦੋਂ ਡਿਵਾਈਡੇਸ਼ਨ ਹੋਈ ਹੈ, ਤਾਂ ਉਦੋਂ ਉੱਨੀ ਸੌ ਸੰਤਾਲੀ ਤੋਂ ਬਾਅਦ ਅਸੀਂ ਇੱਧਰ ਆਏ ਹਾਂ। ਇਸ ਤੋਂ ਪਹਿਲਾਂ ਪਾਕਿਸਤਾਨ ਦੇ ਵਿੱਚ ਵੀ ਸਾਡਾ ਇਹੀ ਕੰਮ ਸੀ। ਔਰ ਇਹ ਸਮਝੋ ਕਿ ਮੇਰਾ ਤਾਂ ਸਾਰਾ ਬਚਪਨ ਹੀ ਇਹਨਾਂ ਚੀਜ਼ਾਂ 'ਚ ਬੀਤਿਆ।
ਹੋਰ ਕੀ ਕੀ ਚੀਜ਼ ਰੱਖਦੇ ਹੋ ਤੁਸੀਂ?
ਸਾਡੇ ਕੋਲ ਟੋਟਲ ਹਰਬ, ਜਿੰਨੀਆਂ ਵੀ ਤਰ੍ਹਾਂ ਦੀਆਂ ਹਰਬ ਸਾਡੇ ਕੋਲ ਮੌਜੂਦ ਨੇ, ਤੁਸੀਂ ਆਪਣੇ ਹਰਬਸ ਲੈ ਵੀ ਲੈ ਸਕਦੇ ਹੋ।
ਹਰ ਤਰ੍ਹਾਂ ਤਰ੍ਹਾਂ ਦੇ?
ਤਰ੍ਹਾਂ ਦੀ ਹਰਬ ਸਾਡੇ ਕੋਲ ਹਜ਼ਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਨੇ ਜਿਹੜੀਆਂ ਤੁਸੀਂ ਲੈ ਸਕਦੇ ਹੋ।
ਅੱਛਾ, ਤੁਸੀਂ ਕਿਹਾ ਕਿ ਮਹਿਲਾਵਾਂ ਦਾ ਵੀ ਤੁਸੀਂ ਕਿਤੇ ਨਾ ਕਿਤੇ ਆਯੁਰਵੈਦਿਕ ਤਰੀਕੇ ਨਾਲ ਟ੍ਰੀਟਮੈਂਟ ਕਰਦੇ ਹੋ। ਮਹਿਲਾਵਾਂ ਸ਼ਰਮਾਂਦੀਆਂ ਤੇ ਨਹੀਂ ਜ਼ਿਆਦਾ, ਆਉਂਦੀਆਂ ਨੇ ਕਿ ਨਹੀਂ?
ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਹੈ, ਬਹੁਤ ਸਾਰੀਆਂ ਮਹਿਲਾਵਾਂ ਸ਼ਰਮਾਂਦੀਆਂ ਨੇ, ਮਹਿਲਾਵਾਂ ਕੀ ਮਰਦ ਵੀ ਸ਼ ਸ਼ਰਮਾਂਦੇ ਆ, ਬਟ ਅੱਜ ਲੋਕੀ ਅਵੇਅਰ ਹੋ ਰਹੇ ਹੈ, ਹੌਲੀ ਹੌਲੀ ਇਹਨਾਂ 'ਤੇ ਗੱਲ ਹੋ ਰਹੀ ਹੈ। ਗੱਲ ਕਰਾਂਗੇ ਤਾਂ ਹੀ ਗੱਲ ਬਣੇਗੀ।
ਅੱਛਾ, ਇੱਕ ਗੱਲ ਦੱਸੋ, ਇਹ ਮਰਦਾਨਾ ਕਮਜ਼ੋਰੀ ਆ ਕਿਉਂ ਰਹੀ? ਕਿਉਂਕਿ ਅੱਜ ਇੱਕ ਕਾਮਨ ਦੇਖਿਆ ਗਿਆ ਹੈ ਕਿ ਪਹਿਲੇ ਮੁੰਡੇ ਤਾਕਤਵਰ ਹੁੰਦੇ ਸੀ, ਬੜੇ ਹੈਲਦੀ ਹੁੰਦੇ ਸੀ, ਹੁਣ ਮੁੰਡੇ ਮਰਦਾਨਾ ਕਮਜ਼ੋਰੀ ਬਹੁਤ ਜ਼ਿਆਦਾ ਮੁੰਡਿਆਂ 'ਚ ਵੀ, ਯੂਥ ਵਿੱਚ ਵੀ ਆ ਰਹੀ ਹੈ।
ਇਹਦਾ ਸਭ ਤੋਂ ਮੁੱਖ ਕਾਰਨ ਆਪਣਾ ਲਾਈਫ ਸਟਾਈਲ ਹੈ। ਦੇਖੋ, ਅੱਜ ਦੀ ਡੇਟ ਦੇ ਵਿੱਚ ਜਿਉਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਸਟਰੈਸ ਹਰ ਤਰ੍ਹਾਂ ਨਾਲ, ਕੋਈ ਕੰਮ ਦਾ ਸਟਰੈਸ ਹੈ, ਕਿਸੇ ਨੂੰ ਜੋਬ ਦਾ ਸਟਰੈਸ ਹੈ, ਇਸ ਤੋਂ ਇਲਾਵਾ ਜਿਹੜਾ ਸਾਡਾ ਖਾਣ ਪੀਣ ਬੜਾ ਚੇਂਜ ਹੋ ਚੁੱਕਾ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖੋ, ਲੋਕੀ ਸਵੇਰੇ ਜਲਦੀ ਖਾਂਦੇ ਸੀ, ਸ਼ਾਮੀ ਜਲਦੀ ਸੌ ਜਾਂਦੇ ਸੀ, ਸ਼ਾਮ ਦਾ ਰੋਟੀ ਵੀ ਜਲਦੀ ਖਾ ਲੈਂਦੇ ਸੀ। ਅੱਜ ਅਸੀਂ ਸਵੇਰੇ ਖਾਣ ਨੂੰ ਦਿਲ ਨਹੀਂ ਕਰਦਾ, ਗਿਆਰਾਂ ਬਾਰਾਂ ਵਜੇ ਤੋਂ ਪਹਿਲਾਂ ਅਸੀਂ ਖਾਂਦੇ ਨਹੀਂ, ਰਾਤੀ ਗਿਆਰਾਂ ਬਾਰਾਂ ਵਜੇ ਤੱਕ ਅਸੀਂ ਖਾਂਦੇ ਰਹਿੰਦੇ ਹਾਂ। ਜੋ ਸਾਡੀ ਸ਼ੁਰੂਆਤ ਸਵੇਰੇ ਮੈਂ ਕਹਿੰਦਾ ਪਰੌਂਠਿਆਂ ਤੋਂ ਸ਼ੁਰੂ ਹੁੰਦੀ ਹੈ ਔਰ ਸ਼ਾਮੀ ਬਟਰ ਚਿਕਨ, ਬਟਰ ਪਨੀਰ 'ਤੇ ਖਤਮ ਹੁੰਦੀ ਹੈ। ਔਰ ਐਕਟੀਵਿਟੀਜ਼ ਕੁਛ ਨਹੀਂ ਹੈ, ਆਪਾਂ ਕੋਈ ਐਕਸਰਸਾਈਜ਼ ਨਹੀਂ ਕਰਦੇ, ਸਭ ਚੀਜ਼ ਆਪਾਂ ਜਲਦੀ ਚਾਹੁੰਦੇ ਹਾਂ। ਇਹ ਸਭ ਜਲਦੀ ਦੇ ਚੱਕਰ ਦੇ ਵਿੱਚ ਨਾ ਸਾਨੂੰ ਅੱਛੀ ਡਾਈਟ ਮਿਲ ਪਾ ਰਹੀ ਹੈ, ਇਸ ਕਰਕੇ ਅਸੀਂ ਇਹ ਸਾਰਾ ਆਪਣਾ ਖਰਾਬ ਕਰ ਰਹੇ ਹਾਂ।
ਕਹਿਣ ਦਾ ਮਤਲਬ ਕਿ ਲਾਈਫ ਸਟਾਈਲ ਨੂੰ ਬਿਲਕੁਲ ਡਿਸਿਪਲਿਨ ਤਰੀਕੇ ਨਾਲ ਜੀਣਾ ਚਾਹੀਦਾ।
ਬਿਲਕੁਲ, ਲਾਈਫ ਸਟਾਈਲ ਤੁਹਾਡੀ ਜ਼ਿੰਦਗੀ ਦਾ ਇੱਕ ਮਤਲਬ ਤੁਸੀਂ ਥੋੜ੍ਹਾ ਜਿਹਾ ਡਿਸਿਪਲਨ ਆਪਣੀ ਲਾਈਫ 'ਚ ਕਰ ਲਓ ਤਾਂ ਤੁਸੀਂ ਬੜੇ ਅੱਛੇ ਚੇਂਜਸ ਦੇਖ ਸਕਦੇ ਹੋ ਜ਼ਿੰਦਗੀ ਦੇ ਵਿੱਚ।
ਅੱਛਾ, ਇਹ ਦਵਾਈਆਂ ਕਿੰਨੇ ਕੁ ਪਰਸੈਂਟ ਤੱਕ ਬੰਦੇ ਨੂੰ ਐਕਟਿਵ ਕਰ ਦਿੰਦੀਆਂ ਨੇ?
ਦੇਖੋ, ਇਹ ਹੰਡਰਡ ਪਰਸੈਂਟ ਰਿਜ਼ਲਟ ਮਿਲਦਾ, ਕੁਛ ਪਰਸੈਂਟੇਜ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਨਾ ਹੀ ਮੈਂ ਕਹਿ ਸਕਦਾ ਵੀ ਇੱਕ ਦੋ ਦਿਨ 'ਚ ਠੀਕ ਕਰ ਦੇਣਗੀਆਂ, ਕਿਉਂਕਿ ਇਹ ਪਿਓਰ ਆਯੁਰਵੈਦਿਕ ਨੇ। ਪਿਓਰ ਆਯੁਰਵੈਦਿਕ ਵਿੱਚ ਥੋੜ੍ਹਾ ਜਿਹਾ ਟਾਈਮ ਲੱਗਦਾ, ਇਹਦੇ ਵਿੱਚ ਇਹ ਮੰਨ ਕੇ ਚੱਲਣਾ ਪਏਗਾ ਕਿ ਤੁਹਾਡਾ ਪੰਦਰਾਂ ਤੋਂ ਵੀਹ ਦਿਨ ਜਾਂ ਮਹੀਨੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਔਰ ਤਿੰਨ ਮਹੀਨੇ ਵਿੱਚ ਹੰਡਰਡ ਪਰਸੈਂਟ ਠੀਕ ਹੋ ਜਾਂਦਾ।
ਬੰਦਾ ਬਿਲਕੁਲ ਪੂਰੀ ਤਰ੍ਹਾਂ ਹੋ ਜਾਂਦਾ ਫਿੱਟ?
ਬਿਲਕੁਲ ਜੀ, ਬਿਲਕੁਲ, ਹੰਡਰਡ ਪਰਸੈਂਟ।
ਬਿਲਕੁਲ ਜੀ। ਡਾਕਟਰ ਸਾਹਿਬ, ਤੁਹਾਡੇ ਤੋਂ ਇੱਕ ਮੈਂ ਆਖਰੀ ਸਵਾਲ ਇਹ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਆਉਂਦੇ ਨੇ, ਜੇ ਉਹਨਾਂ ਨੇ ਆਉਣਾ ਹੋਵੇ ਤੇ ਕਿਵੇਂ ਇੱਥੇ ਤੱਕ ਪਹੁੰਚਣ, ਤੁਹਾਡੇ ਨਾਲ ਕਿਵੇਂ ਸੰਪਰਕ ਕਰਨ?
ਇਹ ਸਾਡੀ ਬਹੁਤ ਪੁਰਾਣੀ ਦੁਕਾਨ ਹੈ, ਡਾਕਟਰ ਬਲਾਇਰਵੈਦਾ ਔਰ ਬਲਰਾਜ ਪੰਸਾਰੀ ਦੇ ਨਾਮ 'ਤੇ ਹੈ। ਬਲਰਾਜ ਪੰਸਾਰੀ ਉੱਨੀ ਸੌ ਪੰਜਾਹ ਦੇ ਵਿੱਚ ਗਿੱਲ ਚੌਂਕ ਗਲੀ ਨੰਬਰ ਦੋ ਦੇ ਵਿੱਚ ਹੈ ਔਰ ਅਸੀਂ ਸੇਵਾਵਾਂ ਆਪਣੀਆਂ ਦੇ ਰਹੇ ਹਾਂ। ਔਰ ਮਤਲਬ ਤੁਸੀਂ ਆਸ-ਪਾਸ ਕਿਸੇ ਲੋਕਾਂ ਨੂੰ ਵੀ ਗੱਲ ਕਰੋਗੇ ਤਾਂ ਤਕਰੀਬਨ ਲੋਕੀ ਜਾਣਦੇ ਨੇ ਇਹ ਦੁਕਾਨ ਨੂੰ ਕਿ ਸਭ ਤੋਂ ਪੁਰਾਣੀ ਪੰਸਾਰੀ ਦੁਕਾਨ ਲੁਧਿਆਣੇ ਦੀ ਬਲਰਾਜ ਪੰਸਾਰੀ ਹੈ।
ਚਲੋ ਮਿਹਰਬਾਨੀ ਜੀ। ਤੁਹਾਨੂੰ ਅਸੀਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਸਭ ਤੋਂ ਪਹਿਲਾਂ ਆਪਣੇ ਦਿਲ 'ਚੋਂ ਸ਼ਰਮ ਕੱਢੋ, ਆਪਣੇ ਦਿਮਾਗ 'ਚੋਂ ਸ਼ਰਮ ਕੱਢੋ। ਅਗਰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੈ ਤੇ ਖੁੱਲ੍ਹ ਕੇ ਗੱਲ ਕਰੋ, ਆਪਣੇ ਸਾਥੀਆਂ ਨਾਲ ਕਰੋ, ਆਪਣੇ ਦੋਸਤਾਂ ਨਾਲ ਕਰੋ ਤੇ ਇੱਕ ਅੱਛੇ ਉਸ ਇਨਸਾਨ ਨਾਲ ਕਰੋ ਜੋ ਤੁਹਾਨੂੰ ਸਹੀ ਐਡਵਾਈਸ ਦੇ ਦੇਵੇ, ਚਾਹੇ ਉਹ ਡਾਕਟਰ ਹੋਵੇ, ਚਾਹੇ ਉਹ ਆਯੁਰਵੈਦਿਕ ਤੋਂ ਰਿਲੇਟਡ ਹੋਵੇ। ਜਿੱਥੇ ਤੁਹਾਡਾ ਦਿਲ ਕਰਦਾ ਉੱਥੋਂ ਕਰੋ, ਲੇਕਿਨ ਤੁਹਾਡੀ ਕਿਤੇ ਨਾ ਕਿਤੇ, ਚਾਹੇ ਉਹ ਮਹਿਲਾ ਹੋਵੇ ਚਾਹੇ ਪੁਰਸ਼ ਹੋਵੇ, ਜਿਹੜੀ ਸੋਚ ਹੈ ਉਹ ਇਹ ਸੋਚ ਡਰ ਕੇ ਨਹੀਂ ਗੱਲ ਕਰਦੀ ਕਿ ਯਾਰ ਲੋਕ ਕੀ ਕਹਿਣਗੇ ਜੇ ਅਗਰ ਮੈਂ ਕਹੂੰਗਾ ਮੈਨੂੰ ਮਰਦਾਨਾ ਕਮਜ਼ੋਰੀ ਆ। ਪਰਵਾਹ ਨਾ ਕਰੋ, ਬਿਮਾਰੀ ਅਗਰ ਹੈਗੀ ਹੈ ਤੇ ਖੁੱਲ੍ਹ ਕੇ ਜਦੋਂ ਡਿਸਕਸ ਕਰੋਗੇ ਤੇ ਕਿਤੇ ਨਾ ਕਿਤੇ ਤੁਹਾਨੂੰ ਸੋਲੂਸ਼ਨ ਮਿਲੂਗਾ। ਹੁਣ ਇੱਕ ਗੱਲ ਹੋਰ ਕਹੂੰਗਾ, ਜਿਹੜੇ ਅੰਗਰੇਜ਼ੀ ਦਵਾ ਖਾਂਦੇ ਨੇ ਉਹ ਲੱਖਾਂ ਕਰੋੜਾਂ ਰੁਪਇਆ ਖਰਚ ਕਰਦੇ ਨੇ, ਪਰ ਇਲਾਜ ਫਿਰ ਵੀ ਨਹੀਂ ਹੁੰਦਾ। ਜਿੱਥੇ ਲੱਖਾਂ ਕਰੋੜਾਂ ਤੁਸੀਂ ਖਰਚ ਕਰ ਰਹੇ ਹੋ, ਇੱਕ ਵਾਰ ਆਯੁਰਵੈਦਿਕ ਦੇ ਤਰਫ ਮੋੜ ਮੋੜੋ, ਇਹ ਵੀ ਇੱਕ ਵਾਰ ਦੇਖੋ ਤੁਸੀਂ, ਕਿਉਂਕਿ ਇਹਦਾ ਸਾਈਡ ਇਫੈਕਟ ਨਹੀਂ ਹੈ। ਤੇ ਡਾਕਟਰ ਸਾਹਿਬ ਨੇ ਇੱਕ ਗੱਲ ਹੋਰ ਬਹੁਤ ਵਧੀਆ ਕਹੀ ਹੈ, ਲਾਈਫ ਸਟਾਈਲ ਜ਼ਰੂਰ ਚੇਂਜ ਕਰੋ, ਡਿਸਿਪਲਿਨ ਰੱਖੋ ਆਪਣੀ ਜ਼ਿੰਦਗੀ 'ਚ ਕਿ ਕਿੰਨੇ ਵਜੇ ਉੱਠਣਾ, ਕਿੰਨੇ ਵਜੇ ਸੌਣਾ ਤੇ ਕਿੰਨੇ ਵਜੇ ਖਾਣਾ। ਤੇ ਡਾਕਟਰ ਸਾਹਿਬ ਨੇ ਆਪਣਾ ਪਤਾ ਸਾਡੇ ਨਾਲ ਸਾਂਝਾ ਕੀਤਾ। ਬਿਲਕੁਲ ਜੀ, ਤੁਸੀਂ ਇੱਕ ਵਾਰ ਇੱਕ ਵਾਰ ਜ਼ਰੂਰ ਉੱਥੇ ਆਓ, ਕਿਉਂਕਿ ਇਹ ਮੈਂ ਨਹੀਂ ਕਹਿੰਦਾ ਤੁਸੀਂ ਇੱਥੇ ਠੀਕ ਹੋਵੋਗੇ, ਇੱਕ ਵਾਰ ਤੁਹਾਨੂੰ ਪਤਾ ਲੱਗੂਗਾ ਕਿ ਤੁਹਾਡੀ ਸੋਚ ਕਿੱਥੇ ਖੜੀ ਹੈ, ਕਿਉਂਕਿ ਆਯੁਰਵੈਦਿਕ ਅਜਮਾਉਣਾ ਬਹੁਤ ਚੰਗੀ ਗੱਲ ਹੈ। ਇਹ ਅੱਜ ਤੋਂ ਪੰਜਾਹ ਸਾਲ ਪਹਿਲੇ ਅਸੀਂ ਆਯੁਰਵੈਦਿਕ ਸੀ, ਸਾਡੀ ਨਾਨੀ ਵੀ ਆਯੁਰਵੈਦਿਕ ਵੈਦ ਸੀ, ਸਾਡੀ ਦਾਦੀ ਵੀ ਵੈਦ ਸੀ, ਸਾਡਾ ਦਾਦਾ ਵੀ ਵੈਦ ਸੀ, ਸਾਡੇ ਘਰ ਸਭ ਕੁਝ ਸੀਗਾ, ਪਰ ਕਿਤੇ ਨਾ ਕਿਤੇ ਸਾਡੀ ਲਾਈਫ ਸਟਾਈਲ ਨੇ, ਸਾਡੇ ਸਟੈਂਡਰਡ ਨੇ ਸਾਨੂੰ ਅੰਗਰੇਜ਼ਾਂ ਵੱਲ ਜਾਂ ਅੰਗਰੇਜ਼ੀ ਦਵਾਈਆਂ ਵੱਲ ਮੋੜਤਾ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ ਤੁਸੀਂ ਸਾਡੇ ਨਾਲ ਗੱਲ ਕੀਤੀ।
ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਿਲਕੁਲ ਜੀ, ਪ੍ਰੋਗਰਾਮ ਚੱਲੂਗਾ ਤਾਂ ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਜ਼ਰੂਰ ਕਰਿਓ। ਨੰਬਰ ਤੇ ਡਾਕਟਰ ਸਾਹਿਬ ਦਾ ਪਤਾ ਤੁਹਾਨੂੰ ਥੱਲੇ ਮੇਲ ਤੇ ਜਾਂ ਥੱਲੇ ਲਾਈਨ ਤੇ ਚੱਲਦਾ ਦਿਸੂਗਾ। ਧੰਨਵਾਦ।